ਦੋਸਤੋ, ਅੱਜ ਬਣਾਉਣ ਲੱਗੇ ਹਾਂ ਜੀ ਬਿਨਾਂ ਘਿਓ ਤੋਂ ਬਰਫੀ। ਜਿਹੜੇ ਕਿ ਖੰਘ ਜ਼ੁਕਾਮ ਰਹਿੰਦਾ ਜਾਂ ਜਿਹੜੇ ਘਿਓ ਨਹੀਂ ਖਾ ਸਕਦੇ, ਸਪੈਸ਼ਲ ਉਹਨਾਂ ਲਈ ਹੈ। ਜਿਵੇਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ, ਜ਼ੁਕਾਮ ਆਮ ਹੀ ਹੋ ਜਾਂਦਾ, ਖੰਘ ਆਮ ਹੀ ਹੋ ਜਾਂਦੀ ਹੈ, ਪਰ ਇਹ ਜਿਹੜੀ ਚੀਜ਼ ਹੈ ਇਹ ਬੱਚੇ ਵੀ ਖਾ ਸਕਦੇ ਨੇ ਤੇ ਜਿਨ੍ਹਾਂ ਨੂੰ ਐਵੇਂ ਵੀ ਘਿਓ ਨਹੀਂ ਖਾਣਾ ਉਹ ਵੀ ਇਹ ਚੀਜ਼ ਨੂੰ ਖਾ ਸਕਦੇ ਨੇ। ਮਤਲਬ ਆਪਾਂ ਬਣਾਉਣ ਲੱਗੇ ਜੀ ਬਹੁਤ ਹੀ ਟੇਸਟੀ ਬਰਫੀ। ਇਹ ਬਣਾਉਣ ਵਾਸਤੇ ਆਪਾਂ ਲਏ ਨੇ ਜੀ ਅੱਧਾ ਕਿਲੋ ਛੋਲੇ, 500 ਗ੍ਰਾਮ ਛੋਲੇ ਲਏ ਹੋਏ ਨੇਗੇ ਤੇ 400 ਗ੍ਰਾਮ ਆਪਾਂ ਗੁੜ ਲਿਆ ਹੋਇਆ। ਜੇਕਰ ਤੁਸੀਂ ਮਿੱਠਾ ਵੱਧ ਖਾਂਦੇ ਹੋ ਤਾਂ ਬਰਾਬਰ ਕਰ ਲਿਓ ਮਾਤਰਾ, ਜਿੰਨੇ ਛੋਲੇ ਨੇ ਓਨੀ ਤੁਸੀਂ ਇਹਦੇ ਵਿੱਚ ਜਾਂ ਤਾਂ ਖੰਡ ਪਾ ਸਕਦੇ ਹੋ ਜੀ, ਸ਼ੱਕਰ ਪਾ ਸਕਦੇ ਹੋਗੇ, ਮਿਸ਼ਰੀ ਪਾ ਸਕਦੇ ਹੋ ਤੇ ਜਾਂ ਫਿਰ ਗੁੜ ਪਾ ਸਕਦੇ ਹੋ। ਆਪਾਂ ਇਹਦੇ ਵਿੱਚ ਗੁੜ ਪਾਉਣ ਲੱਗੇ ਹਾਂ ਤੇ ਹੁਣ ਆਪਾਂ ਇਹਨੂੰ ਮਿਕਸੀ 'ਚ ਪਾ ਲਾਂਗੇ ਜੀ। ਛੋਲਿਆਂ ਦਾ ਜਿਹੜਾ ਪਾਊਡਰ ਉਹ ਆਪਾਂ ਤਿਆਰ ਕਰ ਲਾਂਗੇ ਤੇ ਇਹਦੇ ਵਿੱਚ ਆਪਾਂ ਲਈਆਂ ਹੋਈਆਂ ਨੇ ਜੀ ਇਲਾਇਚੀਆਂ, ਥੋੜ੍ਹੀਆਂ ਥੋੜ੍ਹੀਆਂ ਕਰਕੇ ਪਾ ਦਾਂਗੇ ਜੀ, ਅੱਧੀਆਂ ਇਹਦੇ 'ਚ, ਅੱਧੀਆਂ ਇਹਦੇ 'ਚ। ਇਹਦਾ ਜਿਹੜਾ ਫਲੇਵਰ ਆ ਵਧੀਆ ਆ ਜਾਊਗਾ ਤੇ ਬਹੁਤ ਹੀ ਟੇਸਟੀ ਬਰਫੀ ਬਣ ਕੇ ਤਿਆਰ ਹੁੰਦੀ ਆ। ਮੈਂ ਇੱਕ ਵਾਰ ਬਣਾ ਕੇ ਖਵਾਤੀ ਤੇ ਡੈਵੀ ਸਾਡਾ ਕਹਿੰਦਾ, "ਮੰਮਾ, ਇੱਕ ਵਾਰ ਹੋਰ ਬਣਾਓ", ਤੇ ਮੈਂ ਕਿਹਾ ਚਲੋ ਦੋਸਤਾਂ ਨਾਲ ਸ਼ੇਅਰ ਕਰਦੇ ਹਾਂ, ਕਿਉਂਕਿ ਜਿਹੜੇ ਘਿਓ ਨਹੀਂ ਖਾ ਸਕਦੇ ਉਹ ਇਸ ਚੀਜ਼ ਨੂੰ ਬਣਾ ਕੇ ਖਾ ਸਕਦੇ ਨੇ। ਹੁਣ ਜਿਵੇਂ ਸੀਜ਼ਨ ਹੈਗਾ ਤਾਂ ਇਸ ਸੀਜ਼ਨ 'ਚ ਇਹ ਜਿਹੜੀ ਚੀਜ਼ ਆਪਾਂ ਖਾਵਾਂਗੇ ਤਾਂ ਆਪਾਂ ਨੂੰ ਖੰਘ ਜ਼ੁਕਾਮ ਵੀ ਨਹੀਂ ਹੋਣਾ। ਤੇ ਹੁਣ ਆਪਾਂ ਇਹਨੂੰ ਪਾਊਡਰ ਇਹਦਾ ਤਿਆਰ ਕਰ ਲਾਂਗੇ। ਲਓ ਜੀ, ਪਾਊਡਰ ਬਣ ਕੇ ਆਪਣਾ ਬਿਲਕੁਲ ਤਿਆਰ ਹੋ ਗਿਆ। ਇਲਾਇਚੀ ਪਾਊਡਰ, ਇਲਾਇਚੀਆਂ ਪਾ ਕੇ ਵਿੱਚ ਛੋਲੇ ਪਾ ਕੇ ਆਪਾਂ ਛਿਲਕੇ ਸਮੇਤ ਇਹਨੂੰ ਆਪਾਂ ਪੀਸ ਲਿਆ ਤੇ ਇਹਨੂੰ ਆਪਾਂ ਛਾਣ ਵੀ ਲੈਂਦੇ। ਅੱਧਾ ਪਹਿਲਾਂ ਛਾਣ ਲਿਆ ਸੀਗਾ ਤੇ ਅੱਧਾ ਹੁਣ ਛਾਣ ਲੈਂਦੇ। ਜੇ ਤੁਸੀਂ ਚਾਹੋ ਤਾਂ ਛਿਲਕੇ ਇਹਦੇ ਕੱਢ ਵੀ ਸਕਦੇ ਹੋਗੇ ਮਸਲ ਕੇ, ਪਰ ਇਹਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਰੇਸ਼ਾ ਇਹੀ ਸੋਕਦੇ ਨੇ, ਇਸ ਕਰਕੇ ਵਿੱਚ ਹੀ ਪੀਸ ਲਿਓ ਜੀ। ਤੇ ਜਿਹੜਾ ਮੋਟਾ ਮੋਟਾ ਰਹਿ ਜਾਊਗਾ ਉਹ ਆਪਾਂ ਛਾਣਨੀ ਦੇ ਨਾਲ ਬਾਹਰ ਕੱਢ ਲਾਂਗੇ। ਸੋ ਬਹੁਤ ਹੀ ਟੇਸਟੀ ਬਰਫੀ ਬਣਦੀ ਹੈ ਇਹਦੇ ਨਾਲ। ਜੇਕਰ ਤੁਸੀਂ ਇੱਕ ਵਾਰ ਬਣਾ ਲਈ ਤਾਂ ਤੁਸੀਂ ਵਾਰ-ਵਾਰ ਹੀ ਕਹੋਗੇ ਵੀ ਘਿਓ ਤਾਂ ਇੱਥੇ ਲੱਗਦਾ ਨਹੀਂ ਹੈਗਾ ਤੇ ਇਹੀ ਬਣਾ ਕੇ ਖਾ ਲਈਏ, ਕਿਉਂਕਿ ਊਂ ਛੋਲੇ ਤਾਂ ਚੱਬੇ ਨਹੀਂ ਜਾਂਦੇ ਜੀ, ਗਲ ਜੇ 'ਚ ਫੁੱਲਣ ਲੱਗ ਜਾਂਦੇ ਆ, ਪਰ ਇਹ ਬਰਫੀ ਬਹੁਤ ਹੀ ਆਸਾਨੀ ਨਾਲ ਖਾਧੀ ਜਾਂਦੀ ਹੈ ਤੇ ਹਰ ਇੱਕ ਨੂੰ ਬੜੀ ਪਸੰਦ ਆਉਂਦੀ ਹੈ। ਤੇ ਲਓ ਜੀ, ਇਹਨੂੰ ਆਪਾਂ ਹੁਣ ਛਾਣ ਲੈਂਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਛਿਲਕੇ ਤੇ ਆਪਾਂ ਨੂੰ ਮੱਥਾ ਮਾਰਨ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਛਿਲਕਾ ਇਹਦਾ ਆਟੋਮੈਟਿਕ ਆਪ ਹੀ ਬਾਹਰ ਆ ਜਾਂਦਾ ਜਦੋਂ ਆਪਾਂ ਇਹਨੂੰ ਛਾਣਦੇ ਹਾਂ। ਲਓ ਜੀ, ਇਹਨੂੰ ਆਪਾਂ ਇੱਧਰ ਕੱਢ ਲੈਂਦੇ ਹਾਂ ਇੱਕ ਸਾਈਡ। ਤੇ ਆਹ ਲਓ ਜੀ, ਇਹ ਪਾਊਡਰ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਤੇ ਇੱਧਰ ਜਿਹੜਾ ਆਪਾਂ ਲਿਆ ਹੋਇਆ ਜੀ 400 ਗ੍ਰਾਮ ਗੁੜ, ਇਹਨੂੰ ਆਪਾਂ ਇੱਕ ਕੜਾਹੀ 'ਚ ਪਾ ਲਾਂਗੇ ਤੇ ਹੁਣ ਆਪਾਂ ਇਹਦੀ ਬਣਾਵਾਂਗੇ ਜੀ ਚਾਸਨੀ। ਗੈਸ ਨੂੰ ਆਪਾਂ ਔਨ ਕਰ ਲੈਂਦੇ ਹਾਂ ਜੀ। ਤੇ 400 ਗ੍ਰਾਮ ਆਪਾਂ ਗੁੜ ਲਿਆ ਹੋਇਆ ਤੇ ਇਹਦੇ ਵਿੱਚ 200 ਗ੍ਰਾਮ ਆਪਾਂ ਪਾਵਾਂਗੇ 200 ਪਾਣੀ ਦਾ। ਮਤਲਬ ਜਿੰਨਾ ਆਪਾਂ ਗੁੜ ਲਵਾਂਗੇ, ਜਿਵੇਂ ਆਪਾਂ ਇੱਕ ਕੌਲੀ ਕੱਦੂਕਸ਼ ਕਰਕੇ ਲੈ ਲਈ ਜੀ ਗੁੜ ਦੀ, ਤਾਂ ਆਪਾਂ ਇਹਦਾ ਅੱਧਾ ਪਾਣੀ ਪਾਉਣਾ ਗਾ। ਤੇ ਹੁਣ ਆਪਾਂ ਇਹਦੀ ਚਾਸਨੀ ਬਣਾਵਾਂਗੇ, ਇਹਨੂੰ ਪਹਿਲਾਂ ਪਿਘਲਣ ਦੇਵਾਂਗੇ, ਫਿਰ ਜਿਹੜੀ ਇੱਕ ਤਾਰ ਵਾਲੀ ਚਾਸਨੀ ਉਹ ਬਣਾ ਕੇ ਆਪਾਂ ਇਹਦੀ ਤਿਆਰ ਕਰ ਲਾਂਗੇ। ਹੁਣ ਆਪਾਂ ਇਹਨੂੰ ਗੁੜ ਨੂੰ ਪਿਘਲਣ ਦੇਵਾਂਗੇ ਜੀ ਵਿੱਚ। ਲਓ ਜੀ, ਇੱਕ ਤਾਰ ਵਾਲੀ ਚਾਸਨੀ ਬਣ ਕੇ ਬਿਲਕੁਲ ਤਿਆਰ ਹੈ। ਇਸ ਪ੍ਰਕਾਰ ਕਰਕੇ ਇਹਨੂੰ ਆਪਾਂ ਐਵੇਂ ਕਰਕੇ ਦੇਖ ਲਾਂਗੇ, ਬਣ ਗਈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਜਿਹੜਾ ਪਾਊਡਰ ਆ ਉਹ ਹੀ ਪਾ ਦਾਂਗੇ ਜੀ। ਗੈਸ ਆਪਾਂ ਕਰ ਲੈਂਦੇ ਹਾਂ ਜੀ ਬੰਦ ਤੇ ਸਾਰੇ ਨੂੰ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ। ਕੋਈ ਘਿਓ ਦੀ ਜ਼ਰੂਰਤ ਨਹੀਂ। ਤੇ ਜੇਕਰ ਤੁਸੀਂ ਬੱਚੇ ਵਾਸਤੇ ਬਣਾ ਰਹੇ ਹੋ ਵੀ ਜਿਹੜੇ ਐਵੇਂ ਹੁੰਦਾ ਵੀ ਕੋਈ ਖੰਘ ਜ਼ੁਕਾਮ ਨਹੀਂ, ਵੀ ਵਧੀਆ ਨੇਗੇ ਤੇ ਬੱਚੇ ਐਵੇਂ ਵੀ ਹੁੰਦਾ ਗਾ ਵੀ ਚਲੋ ਆਪਾਂ ਵਧੀਆ ਜੀ ਬਣਾ ਕੇ ਦੇਈਏ, ਤਾਂ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਨੂੰ ਪੀਸ ਕੇ ਵੀ ਪਾ ਸਕਦੇ ਹੋਗੇ ਤੇ ਘਿਓ ਦੇ ਵਿੱਚ ਇਹਨੂੰ ਭੁੰਨ ਵੀ ਸਕਦੇ ਹੋ। ਜਿਹੜਾ ਆਪਾਂ ਬੇਸਣ, ਮਤਲਬ ਜਿਹੜਾ ਛੋਲਿਆਂ ਦਾ ਆਪਾਂ ਜਿਹੜਾ ਆਟਾ ਬਣਾਇਆ ਹੈਗਾ, ਇਹਨੂੰ ਤੁਸੀਂ ਹਲਕਾ ਜਿਹਾ ਰੋਸਟ ਕਰ ਸਕਦੇ ਹੋ ਘਿਓ ਦੇ ਵਿੱਚ, ਸੋ ਫਿਰ ਵੱਧ ਟੇਸਟੀ ਬਣੂਗੀ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ ਜੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਿਆ, ਇਸ ਪ੍ਰਕਾਰ ਦਾ ਬਣ ਜੂ ਇਹ ਆਟੇ ਵਾਂਗੂ। ਤੇ ਇੱਧਰ ਆਪਾਂ ਇੱਕ ਲੈ ਲਿਆ ਜੀ ਥਾਲ ਤੇ ਇਹਦੇ ਉੱਪਰ ਆਪਾਂ ਲਾ ਦਾਂਗੇ ਥੋੜ੍ਹਾ ਜਿਹਾ ਦੇਸੀ ਘਿਓ ਵੀ ਥੱਲੇ ਨਾ ਚਿਪਕੇ। ਚੰਗੀ ਤਰ੍ਹਾਂ ਆਪਾਂ ਇਹ ਤੇ ਲਾ ਦਿੰਦੇ ਹਾਂ ਜੀ, ਹੱਥ ਨਾਲ ਹੀ ਲਾ ਦਿੰਦੇ ਹੈਗੇ। ਤੇ ਹੁਣ ਇਸ ਸਾਰੇ ਪੇਸਟ ਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਇਹ ਇੰਨਾ ਕੋਈ ਜ਼ਿਆਦਾ ਗਰਮ ਨਹੀਂ ਹੈਗਾ, ਕਿਉਂਕਿ ਇਹ ਕਿਹੜਾ ਆਪਾਂ ਇੰਨਾ ਗਰਮ ਕਰਿਆ ਹੋਇਆ ਹੈਗਾ। ਸੋ ਇਹਨੂੰ ਆਪਾਂ ਇਹਦੇ ਵਿੱਚ ਸਾਰੇ ਨੂੰ ਪਾ ਕੇ ਚੰਗੀ ਤਰ੍ਹਾਂ ਥੱਪ ਦਾਂਗੇ ਜੀ, ਮਤਲਬ ਚੰਗੀ ਤਰ੍ਹਾਂ ਕਰ ਦਾਂਗੇ ਜੀ ਸਾਫ਼-ਸਾਫ਼। ਸਾਰੇ ਪੇਸਟ ਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਤੇ ਜੇ ਤੁਸੀਂ ਚਾਹੋ, ਮੈਂ ਪਹਿਲਾਂ ਵੀ ਕਿਹਾ ਵੀ ਤੁਸੀਂ ਇਹਦੇ ਵਿੱਚ ਡਰਾਈ ਫਰੂਟ ਪਾਊਡਰ ਵੀ ਪਾ ਸਕਦੇ ਹੋਗੇ ਤੇ ਉੱਪਰ ਵੀ ਸਜਾਵਟ ਵਾਸਤੇ ਇਹਦੇ ਲਾ ਸਕਦੇ ਹੋਗੇ, ਤੇ ਨਹੀਂ ਤੁਸੀਂ ਜਮਾਂ ਸਿੰਪਲ ਬਣਾ ਸਕਦੇ ਹੋ। ਜੇਕਰ ਤੁਸੀਂ ਆਪਣਾ ਰੇਸ਼ਾ ਖਤਮ ਕਰਨਾ ਜਾਂ ਜਦੋਂ ਭੁੱਖ ਲੱਗਦੀ ਉਦੋਂ ਐਂ ਲੱਗਦਾ ਵੀ ਬਿਨਾਂ ਘਿਓ ਵਾਲੀ ਚੀਜ਼ ਹੋਵੇ, ਜਾਂ ਜਿਵੇਂ ਜ਼ੁਕਾਮ ਖੰਘ ਆ ਤਾਂ ਐਵੇਂ ਹੁੰਦਾ ਵੀ ਆਪਾਂ ਕੀ ਖਾਈਏ, ਤਾਂ ਉਦੋਂ ਇਹ ਤੁਸੀਂ ਬਣਾ ਕੇ ਖਾ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਈਏ ਜੀ, ਫਿਰ ਆਪਾਂ ਇਹਦੇ ਪੀਸ ਕੱਟ ਲਾਂਗੇ ਜੀ। ਲਓ ਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਸੈੱਟ ਕਰ ਲਿਆ ਤੇ ਹੁਣ ਆਪਾਂ ਇਹਦੇ ਜਿਹੜੇ ਪੀਸ ਉਹ ਕੱਟ ਕੇ ਰੱਖ ਲਾਂਗੇ ਜੀ, ਛੋਟੇ ਛੋਟੇ।
ਪੂਰਾ ਬਰਫੀ ਵਾਂਗੂ ਬਣਾ ਲਿਆ ਹੁਣ ਹੈ।
ਹਾਂਜੀ, ਪੂਰਾ, ਕਿਉਂਕਿ ਪਹਿਲਾਂ ਬਣਾਈ ਸੀ ਜੀ, ਇੰਨੀ ਜ਼ਿਆਦਾ ਟੇਸਟੀ ਲੱਗਦੀ ਹੈ ਕਿ ਇਲਾਇਚੀ, ਜਿਹਦਾ ਇਲਾਇਚੀ ਪਾਉਂਦੇ ਆਪਾਂ ਇਹਦੇ ਵਿੱਚ, ਉਹਦਾ ਫਲੇਵਰ ਆਉਂਦਾ, ਇੰਨੀ ਜ਼ਿਆਦਾ ਟੇਸਟੀ ਲੱਗਦੀ ਆ। ਸੋ ਬਿਨਾਂ ਘਿਓ ਤੋਂ ਬਣਾ ਕੇ ਆਪਾਂ ਇਹਨੂੰ ਰੱਖ ਸਕਦੇ ਆਂਗੇ ਤੇ ਕਿੰਨੇ ਦਿਨ ਹੀ ਕੱਟ ਜਾਂਦੀ ਹੈ ਤੇ ਟੇਸਟੀ ਵੀ ਬਹੁਤ ਹੀ ਜ਼ਿਆਦਾ ਲੱਗਦੀ ਹੈ ਜੀ।
ਬਾਕੀ ਰੈਸਪੀ ਬਹੁਤ ਸੌਖੀ ਆ ਹਨਾ?
ਬਹੁਤ ਸੌਖੀ ਰੈਸਪੀ ਆ, ਕਿਸੇ ਦੀ ਚੀਜ਼ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ ਵੀ ਆਪਾਂ ਬਾਹਲਾ ਕੁਛ ਲੈ ਕੇ ਆਉਣਾਗਾ। ਜਿਵੇਂ ਕਈ ਵਾਰ ਐਵੇਂ ਹੁੰਦਾ ਵੀ ਆਪਣੇ ਨੂੰ ਦੇਸੀ ਘਿਓ ਇਹਦੇ ਵਿੱਚ ਪਾਉਣਾ ਪੈਂਦਾ ਗਾ, ਐਵੇਂ ਲੱਗਦਾ ਵੀ ਪਤਾ ਨਹੀਂ ਕੋਈ ਖਾ ਪਾਊਗਾ ਕਿ ਨਹੀਂ ਖਾ ਪਾਊਗਾ। ਸੋ ਇਸ ਚੀਜ਼ ਨੂੰ ਹਰੇਕ ਕੋਈ ਖਾ ਸਕਦਾ। ਜਿਵੇਂ ਹੁਣ ਕੋਲੈਸਟਰੋਲ ਵੱਧਦਾ ਹੈ, ਬੀਪੀ ਦੀ ਪ੍ਰੋਬਲਮ ਹੈ, ਜਾਂ ਬੱਚੇ ਜਿਹੜੇ ਮਿੱਠਾ ਆਹ ਮਤਲਬ ਘਿਓ ਨਹੀਂ ਖਾਂਦੇ ਜਾਂ ਜਿਹੜੇ ਘਿਓ ਨਹੀਂ ਖਾ ਸਕਦੇ, ਸੋ ਉਹਨਾਂ ਵਾਸਤੇ ਬਹੁਤ ਹੀ ਵਧੀਆ ਰੈਸਪੀ ਆ। ਹੁਣ ਆਪਾਂ ਇਹਨੂੰ ਹਲਕਾ ਜਿਹਾ ਠੰਡਾ ਕਰ ਲਾਂਗੇ ਤਾਂ ਜਿਹੜੇ ਇਹਦੇ ਪੀਸ ਉਹ ਬਣ ਕੇ ਵਧੀਆ ਤਿਆਰ ਹੋ ਜਾਣ। ਫਿਰ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਂਗੀ। ਚਲੋ ਉਹਨੂੰ ਆਪਾਂ ਇੱਕ ਇੱਕ ਕਰਕੇ ਇੱਧਰ ਰੱਖ ਲੈਂਦੇ ਹਾਂ ਜੀ ਤੇ ਠੰਡਾ ਕਰਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ। ਬਹੁਤ ਸੋਹਣੀ ਰੈਸਪੀ ਬਣ ਕੇ ਤਿਆਰ ਹੁੰਦੀ ਆ। ਲਓ ਜੀ, ਠੰਡੀ ਹੋ ਚੁੱਕੀ ਆ ਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਵਧੀਆ ਬਣ ਕੇ ਤਿਆਰ ਹੁੰਦੀ ਹੈਗੀ। ਸੋ ਤੁਸੀਂ ਇਸ ਪ੍ਰਕਾਰ ਬਣਾ ਕੇ ਖਾ ਸਕਦੇ ਹੋ, ਸਾਰਾ ਪਰਿਵਾਰ, ਬਹੁਤ ਹੀ ਟੇਸਟੀ ਬਣਦੀ ਹੈਗੀ ਤੇ ਬਹੁਤ ਹੀ ਹੈਲਦੀ ਚੀਜ਼ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਨਾ ਜੀ। ਤੇ ਅਗਲੀ ਆਪਣੀ ਵੀਡੀਓ ਹੈਗੀ ਆ ਜੀ, ਜਿਵੇਂ ਆਪਾਂ ਖੋਏ ਦੀ ਬਰਫੀ, ਉਹ ਵੀ ਬਹੁਤ ਹੀ ਸੌਖੇ ਤਰੀਕੇ ਨਾਲ ਘੱਟ ਘਿਓ ਨਹੀਂ ਆਪਾਂ ਘਰੇ ਤਿਆਰ ਕਰ ਸਕਦੇ ਹਾਂ ਬਹੁਤ ਹੀ ਘੱਟ ਸਮਾਨ ਦੇ ਨਾਲ। ਉਹ ਵੀ ਤੁਸੀਂ ਜ਼ਰੂਰ ਕਮੈਂਟ ਕਰਨਾ ਵੀ ਜਲਦੀ ਤੋਂ ਜਲਦੀ ਇਹ ਵੀਡੀਓ ਵੀ ਪੇਸ਼ ਕੀਤੀ ਜਾਵੇ। ਸੋ ਆਹ ਰੈਸਪੀ ਕਿਵੇਂ ਲੱਗੀ ਜੀ, ਇਹ ਵੀ ਦੱਸਣਾ ਤੇ ਜ਼ਰੂਰ ਬਣਾ ਕੇ ਖਾਣੀ ਘਰੇ। ਸੋ ਵੀਡੀਓ ਵਧੀਆ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਧੰਨਵਾਦ ਜੀ।